ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ।
ਵੀ ਧੁੱਪੇ ਨਹੀਂ।
ਗੁੱਡ ਮਾਰਨਿੰਗ ਸਾਡੀ ਹੋ ਚੁੱਕੀ ਆ। ਚਾਹ ਅਸੀਂ ਪੀ ਲਈ ਅੱਜ ਅੰਦਰ ਬਹਿ ਕੇ। ਬਾਹਰ ਮੌਸਮ ਥੋੜ੍ਹੀ ਜਿਹੀ ਧੁੱਪਾਂ ਜਿਹਾ ਵਾਲਾ ਸੀਗਾ, ਬਟ ਹੁਣ ਬੱਦਲ, ਹੁਣ ਉਹਦੇ ਸੂਰਜ ਤੇ ਬੱਦਲ ਆ ਗਏ।
ਨਹੀਂ, ਕਿੱਥੇ ਆ ਧੁੱਪਾਂ?
ਪਹਿਲਾਂ ਉਹ ਬੱਦਲ ਨਹੀਂ ਸੀਗੇ।
ਵਧੀਆ ਠੰਡਾ ਏ ਅੰਦਰ, ਫੇਰ ਵੀ ਕੂਲਰ ਨਾਲ ਵੀ ਇੰਨਾ ਠੰਡਾ ਨਹੀਂ ਹੁੰਦਾ।
ਔਰ ਇਹ ਮੰਮੀ। ਸਤਿ ਸ੍ਰੀ ਅਕਾਲ ਬੁਲਾਓ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਕਰ ਰਹੇ ਹੋ ਉਹ ਵੀ ਦੱਸੋ।
ਪੇਠਾ ਵੱਢ ਰਹੇ ਹਾਂ। ਸਬਜ਼ੀਆਂ ਕਹਿੰਦੇ, ਇੱਕ ਕਹਿੰਦਾ ਮੰਮੀ ਸਾਰਾ ਦਿਨ YouTube ਤੇ ਮਟਰ ਪਨੀਰ, ਸ਼ਾਹੀ ਪਨੀਰ ਰੈਸਪੀਆਂ ਦੇਖਦੀ ਆ, ਬਣਾਉਂਦੀ ਫੇਰ ਵੀ ਕੱਦੂ ਪਈ ਗਈ। ਉਹ ਕੁਛ ਆ। ਲਓ ਜੀ, ਹੁਣ ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ। ਇੱਦਾਂ ਆਪਾਂ ਨੇ ਲਸਣ ਕੱਟ ਕੇ ਤਿਆਰ ਕਰ ਲਿਆ, ਸਬਜ਼ੀ ਜਾਂ ਚੀਰਦੇ ਹੀ ਸੀਗੇ, ਪਿਆਜ਼, ਇੱਕ ਬੜੀ ਪਾਵਾਂਗੇ, ਮੇਥੇ, ਨੂਣ, ਇੱਧਰ ਤੇਲ ਆ, ਮਿਰਚਾਂ ਹਲਦੀ ਹਜੇ ਪਰੇ ਹੀ ਪਈਆਂ ਨੇ। ਇੱਧਰ ਦੇਸੀ ਘਿਓ ਦਾ ਚਮਚਾ ਇੱਕ, ਇੱਕ ਚਮਚਾ ਸ਼ੱਕਰ ਦਾ। ਇਹ ਦੇਸੀ ਘਿਓ 'ਚ ਆਪਾਂ ਹਲਦੀ ਔਰ ਮਿਰਚਾਂ ਮਗਰੋਂ ਕਾੜ ਕੇ, ਮਾੜਾ ਜਿਹਾ ਘਿਓ ਕਾੜ ਕੇ ਫੇਰ ਪਾਉਂਦੇ ਹੁੰਦੇ ਹਾਂ। ਹੁਣ ਇਹਨਾਂ ਨੂੰ ਢੱਕ ਕੇ ਰੱਖਾਂਗੇ ਮੱਖੀਆਂ ਲੱਗਣ ਤੋਂ। ਇੱਧਰ ਆਪਣੀ ਅੱਗ ਜਲ ਪਈ, ਹੁਣ ਧਰਦੇ ਹਾਂ ਆਪਾਂ ਕੜਾਹੀ, ਬਣਾਉਂਦੇ ਹਾਂ ਸਬਜ਼ੀ ਪੇਠਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਪਹਿਲਾਂ ਪਾਵਾਂਗੇ ਮੇਥੇ। ਮੇਥੇ ਆਪਣੇ ਤੜਕ ਗਏ ਹਨ, ਹੁਣ ਪਾਵਾਂਗੇ ਲਸਣ। ਓ ਹੋ ਹੋ, ਮੇਥੇ ਨੂੰ ਵੱਡਾ ਹੀ ਸੇਕ ਲੱਗ ਗਿਆ। ਪਾ ਕੇ ਪਿਆਜ਼, ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਬੜੀ। ਬੜੀਆਂ ਆਪਣੀਆਂ ਘਰ ਦੀਆਂ ਬਣਾਈਆਂ ਹੋਈਆਂ ਨੇ।
ਹੁਣ ਆਪਾਂ ਪਾ ਦਾਂਗੇ ਨੂਣ। ਨੂਣ ਨਾਲ ਫਿਰ ਪਿਆਜ਼ ਛੇਤੀ ਭੁੱਜ ਜਾਂਦੇ ਨੇ। ਲਓ ਜੀ, ਹੁਣ ਆਪਾਂ ਇਹਨੇ ਢੱਕ ਦਿੰਦੇ ਹਾਂ, ਮਸਾਲਾ ਭੁੱਜੂਗਾ। ਇਹਨੇ ਮਾੜਾ ਮੋਟਾ ਨਾਲ ਦੀ ਨਾਲ ਕੁਛ ਹੋਰ ਕਰਦੇ ਹਾਂ। ਲਓ ਜੀ, ਪਿਆਜ਼ ਆਪਣੇ ਭੁੱਜ ਗਏ, ਮਸਾਲਾ ਐਨ। ਹੁਣ ਪਾ ਦੇਵਾਂਗੇ ਪੇਠਾ ਆਪਾਂ। ਅੰਦਰ ਨਹੀਂ ਜੀ ਲੱਗਦਾ ਹੈ ਨਾ? ਸੀਸ ਦਾ ਅੰਦਰ ਜੀ ਨਹੀਂ ਲੱਗਦਾ।
ਇਹਨੂੰ ਰੱਖ ਦੇ, ਇੱਧਰ ਰੱਖ ਲੈ। ਲੈ ਫੜ। ਆ ਫੜ ਲੈ ਕੱਪ, ਉਹਨੂੰ ਰੱਖ ਲੈ ਇੱਥੇ ਹੀ, ਫੋਨ ਨੂੰ ਕੀ ਹੁੰਦਾ? ਇੱਥੇ ਰੱਖ ਲੈ, ਇਹਨੂੰ ਕਿਤੇ ਨਹੀਂ ਜਾਂਦਾ ਇਹ। ਪਤਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਭਾਈ। ਕੱਪ ਦੇ ਨਾਲ ਹੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂ ਵੀ ਸੀਸ ਦੀ ਗੁੱਡ ਮਾਰਨਿੰਗ ਹੋ ਗਈ। ਅੰਦਰ ਨਹੀਂ ਦੁੱਧ ਨਿੱਗਰਦਾ ਇਹਦੇ, ਜਾਂ ਦਾਦੀ ਬਾਹਰ ਆ ਜਾਂਦੀ ਹੈ ਨਾ। ਲਓ ਜੀ, ਪੇਠਾ ਆਪਣਾ ਅੱਧੇ ਤੋਂ ਵੱਧ ਰਿੱਝ ਗਿਆ, ਐਨ ਭੁੱਜ ਗਿਆ। ਹੁਣ ਆਪਾਂ ਨੇ ਇੱਧਰ ਘਿਓ ਗਰਮ ਕਰਕੇ ਇਹਦੇ ਵਿੱਚ ਮਿਰਚਾਂ ਨਾਲ ਹਲਦੀ ਪਾ ਲਈ। ਹੁਣ ਪਾ ਦੇਵਾਂਗੇ ਇਹਦੇ ਵਿੱਚ। ਨਾਲੇ ਆਪਾਂ ਸ਼ੱਕਰ ਜਿਹੜੀ ਲਈ ਸੀ, ਹੁਣ ਪਾ ਦਾਂਗੇ ਵਿੱਚ ਸ਼ੱਕਰ ਵੀ।
5 ਕੁ ਮਿੰਟ ਹੋਰ ਪਕਾਵਾਂਗੇ ਢੱਕ ਕੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਹੁਣ ਬਣਾਉਂਦੇ ਆ ਰੋਟੀ। ਸੀਸ ਤਾਂ ਸਾਡਾ ਇੱਧਰ ਟੇਸਟ ਵੀ ਕਰਨ ਲੱਗ ਗਿਆ ਬੈਠਾ, ਸਬਜ਼ੀ ਖਾਂਦਾ ਇਹ। ਖਾ ਲਓ, ਖਾ ਲਓ, ਬਾਏ ਕਰ ਦੋ। ਇੱਥੇ ਹੱਥ ਹਿੱਲਦਾ ਮਾੜਾ ਜਿਹਾ।
ਅੱਜ ਕੀ ਹੋ ਗਿਆ? ਫਸ ਗਿਆ। ਹੁਣ ਤਾਂ ਖੋਲ ਕੇ ਫਿਰ।
ਹਾਂ ਹਾਂ, ਖੋਲੂਗੀ ਬਸ ਹੁਣ ਤਾਂ।
ਗਰਮੀ ਨਾਲ ਲੈ ਚੁੱਕੇ ਆਪਾਂ ਸ਼ਾਵਰ, ਮਗਰਲੇ ਕੰਮ ਹੁਣ ਨਿਬੇੜ ਕੇ ਆਏ ਆ। ਮੰਮੀ ਬਣਾ ਰਹੇ ਨੇ ਰੋਟੀ। ਸਬਜ਼ੀ ਬਣ ਗਈ।
ਸਬਜ਼ੀ ਤਾਂ ਅੰਦਰ ਲੈ ਗਈ ਕੱਢ ਕੇ, ਕੜਾਹੀ ਕੜੂਹੀ ਮਾਂਜਤੀ ਮੈਂ ਤਾਂ।
ਪੇਠਾ।
ਚੱਕਦਾ ਕੰਮ ਫੇਰ ਨਹੀਂ ਵੜ ਨਿਕਲ ਹੁੰਦਾ ਅੰਦਰ ਵੜ ਕੇ ਕਰਾਂ ਬਾਹਰ।
ਓਹੋ।
ਫਿਰ ਤਾਂ ਉੱਥੇ ਹੀ ਰਹਿ ਜਾਂਦਾ ਸਭ ਕੁਛ। ਉਹ ਆਪਦਾ ਗਾਹ ਪਾਉਂਦੀ ਫਿਰੀ ਜਾਂਦੀ ਉੱਧਰ।
ਆਪਾਂ ਕੀ ਕੰਮ ਕਰਕੇ ਆਏ ਆ? ਹੈਂ? ਜਿਹੜਾ ਇੰਨਾ ਲਿਬੜਿਆ। ਹਟ ਜਾਓ। ਚਲੋ। ਚਲੋ। ਫੜਿਆ ਹੋਇਆ ਮੇਰਾ। ਹਾਂ, ਫਿਰ ਉਹ ਗਿੱਲੇ ਤਾਂ ਉਹ ਹੋਣਾ ਹੀ ਸੀਗਾ।
ਹੁਣ ਗਿੱਲਿਆਂ ਤੇ ਸਾਂਢ ਆਉਂਦੀ ਆ।
ਹੈਂ? ਹਰਜੀਤ ਕਰ ਰਹੇ ਨੇ ਸਟਿਚਿੰਗ, ਮੰਮੀ ਦਾ ਸੂਟ ਸਿਉਂ ਰਹੇ ਨੇ। ਤੇ ਲਿਆਓ ਤੁਹਾਨੂੰ ਬਾਹਰ ਦਾ ਹਾਲ ਵੀ ਦਿਖਾਉਂਦੇ ਆ। ਹੁਣ ਮੌਸਮ ਵਧੀਆ ਹੋ ਗਿਆ। ਆ ਲਓ ਜੀ, ਅਸੀਸ ਖਾ ਰਿਹਾ ਆਪਣਾ ਆਲੂ ਬੁਖਾਰਾ, ਮੰਮੀ ਕਰ ਰਹੇ ਨੇ ਚਟਨੀ ਦੀ ਤਿਆਰੀ। ਤੇ ਮੌਸਮ ਥੋੜ੍ਹਾ ਜਿਹਾ ਵਧੀਆ ਹੋ ਗਿਆ। ਮੀਂਹ ਕਦੇ ਆਉਂਦਾ, ਕਦੇ ਹਟਦਾ। ਆਲੇ ਦੁਆਲੇ ਵੈਸੇ ਕਾਫੀ ਪੈ ਗਿਆ ਮੀਂਹ ਕਹਿੰਦੇ। ਦੇਖੋ ਵੀ ਆਪਣੇ ਉਰੇ ਪੈਂਦਾ ਕਿ ਨਹੀਂ ਪੈਂਦਾ।
ਹਾਂ, ਚਟਣੀ ਕੁੱਟ ਕੇ ਲਾਵਾਂਗੇ ਤੜਕਾ, ਤੜਕੇ ਵਾਲੀ ਚਟਣੀ ਬਣਾਵਾਂਗੇ ਅੱਜ। ਨਾਲ ਦੀ ਨਾਲ ਪਾਉਣੀ ਕੁੱਟ ਕੇ ਉਹ 'ਚ, ਇੱਕ ਕੱਪ ਛੋਟਾ।
ਭਾਈ ਚਰਖਾ ਲੈ ਕੇ ਗਏ ਨੇ ਕੁੜੀਆਂ, ਕਿਤੇ ਤੀਆਂ ਮਨਾਉਣੀਆਂ ਹੋਣਗੀਆਂ।
ਹਾਂ, ਕਿਹੜੀਆਂ ਕੁੜੀਆਂ ਨੇ?
ਪਤਾ ਨਹੀਂ ਕੌਣ ਨੇ ਜਵਾਕੜੀਆਂ ਜੀਆਂ।
ਸਕੂਲ 'ਚ ਤਾਂ ਮਨਾ ਲਈਆਂ, ਕਿਸੇ ਹੋਰ ਸਕੂਲ ਦੀਆਂ ਕੁੜੀਆਂ ਹੋਣਗੀਆਂ।